ਭਗਵੰਤ ਮਾਨਾ, ਨੋਟ ਕਰ ਲਾ, ਨਾ ਤੇਰੀ ਵਿਜੀਲੈਂਸ ਕੋਲੋਂ ਸਾਨੂੰ ਡਰ ਈ ਤੇ ਨਾ ਤੇਰੀ ਪੁਲਿਸ ਕੋਲੋਂ ਡਰ ਈ। ਜਦੋਂ ਮਰਜ਼ੀ ਵੇਖ ਲਈ ਆ ਕੇ, ਅਸੀਂ ਤੇਰਾ ਮੁਕਾਬਲਾ ਕਰਾਂਗੇ। ਇਹ ਡਰਾਮੇਬਾਜ਼, ਇਹ ਕਦੀ ਸਟੇਜਾਂ ਤੇ ਖਲੋਂਦਾ। ਉਹ ਮੁੱਖ ਮੰਤਰੀ ਬਣ, ਪੰਡ ਨਾ ਬਣ। ਤੇਰੇ ਨਾਲ ਤੇ ਪੰਡ ਚੰਗੇ ਨੇ ਜਿਹੜੀ ਆਪਣੀ ਪੰਜਾਬ ਤੇ ਆਪਣੀ ਕੌਮ ਦੀ ਗੱਲ ਕਰਦੇ ਨੇ। ਤੇ ਤੈਨੂੰ ਗੱਲ ਆਉਂਦੀ ਆ, ਪਤਾ ਨਹੀਂ ਕਿੱਥੋਂ ਦੀ ਕਿੱਧਰ ਲੈ ਕੇ ਗੱਲ ਚਲਾ ਜਾਂਦਾ। ਕਹਿੰਦਾ ਯੁੱਧ ਨਸ਼ਿਆਂ ਵਿਰੁੱਧ। ਉਹ ਪਹਿਲੋਂ ਆਪ ਤੇ ਸ਼ਰਾਬ ਛੱਡ ਦੋ ਜਿਹੜੇ ਤੁਸੀਂ ਬੈਠੇ ਹੋ, ਪਹਿਲਾਂ ਤੁਸੀਂ ਤੇ ਕਰ ਦੋ ਕਿ ਅਸੀਂ ਨਸ਼ਾ ਪੰਜਾਬ 'ਚ ਨਾ ਕੋਈ ਮੰਤਰੀ ਪੀਏਗਾ ਤੇ ਨਾ ਕੋਈ ਸੰਤਰੀ ਹੋਏਗਾ। ਤੇ ਰਾਤ ਦੀਆਂ ਮਹਿਫਲਾਂ ਜਿਸ ਦਿਨ ਬੰਦ ਹੋ ਗਈਆਂ, ਉਸ ਦਿਨ ਪੰਜਾਬ 'ਚ ਨਸ਼ਾ ਬੰਦ ਹੋ ਜੂ। ਤੇ ਉਹ ਬੰਦ ਕਰੇਗੀ ਆ ਕੇ ਕਾਂਗਰਸ ਕਰੇਗੀ। ਭਗਵੰਤ ਮਾਨ ਜੀ, ਮੁੱਖ ਮੰਤਰੀ ਸਾਹਿਬ, ਕੰਨ ਖੋਲ ਕੇ ਸੁਣ ਲਓ, ਜੇ ਮੰਤਰੀ ਫੜਦੇ ਹੋ, ਕਹਿੰਦੇ ਮੇਰੇ ਮੋਬਾਈਲ 'ਚ ਇਹਦਾ ਆਡੀਓ ਆ, ਤੂੰ ਤੇ ਆਡੀਓ ਕੱਢੀ ਨਹੀਂ, ਸਤਾਈ 'ਚ ਆਡੀਓ ਵੀ ਕੱਢਾਂਗੇ, ਤੇਰੇ ਮੋਬਾਈਲ 'ਚੋਂ ਹੀ ਕੱਢਾਂਗੇ ਜਿਹੜੀ ਤੂੰ ਉਹਦੀ ਕੀਤੀ ਸੀ। ਉੱਠ ਕੇ ਕਹਿ ਦਿੰਦਾ ਤੇਰਾ ਮੈਂ ਤੇਰੇ ਕੋਲ ਕੇਸ ਹੈ, ਕੱਢ। ਆ ਕੀ ਕੀਤਾ ਵਰਿੰਦਰ ਦਾ, ਜਿਹਨੇ ਸਾਰੇ ਦੇ ਝੂਠੇ ਕੇਸ ਬਣਾਏ। ਡੀਜੀਪੀ ਜਿਹੜਾ ਵਿਜੀਲੈਂਸ ਸੀਗਾ, ਅੱਜ ਵਰਿੰਦਰ ਕਿਤੇ ਲੱਭਦਾ ਨਹੀਂ। ਉਹ, ਉਹ ਪੁਲਿਸ ਵਾਲਿਓ, ਆਫੀਸਰੋ, ਨੋਟ ਕਰ ਲਓ, ਇਹਦੀਆਂ ਗੰਢਾਂ ਦਿੱਤੀਆਂ ਇਹਨਾਂ ਆਫੀਸਰਾਂ ਕੋਲੋਂ ਮੂੰਹਾਂ ਨਾਲ ਨਹੀਂ ਖੁੱਲਣੀਆਂ। ਜੁਰਤ ਰੱਖੋ ਯਾਰ, ਅਸੀਂ ਤੇ ਅੰਗਰੇਜ਼ਾਂ ਕੋਲੋਂ ਨਹੀਂ ਡਰੇ। ਉਹ ਕਿੱਥੇ ਜਾ ਕੇ ਮਹਾਰਾਜਾ ਰਣਜੀਤ ਸਿੰਘ ਨੇ ਝੰਡਾ ਚੜਾ ਦਿੱਤਾ ਅਫਗਾਨਿਸਤਾਨ 'ਚ, ਤਰਤਾਲੀ ਸਾਲ ਸਿੱਖ ਰਾਜ ਦਾ ਝੰਡਾ ਚੜਿਆ ਤੇ ਉਹਦੇ ਬਾਅਦ ਕੋਈ ਅਫਗਾਨਿਸਤਾਨ ਵੱਲ ਮੂੰਹ ਨਹੀਂ ਕਰ ਸਕਿਆ ਮਹਾਰਾਜਾ ਰਣਜੀਤ ਸਿੰਘ ਤੋਂ। ਅਸੀਂ ਉਹ ਖੂਨ ਹੈ ਸਾਡੇ 'ਚ, ਉਹ ਅਸੀਂ ਤੇ ਦਿੱਲੀ 'ਚ ਕਬਜ਼ਾ ਕਰ ਲਿਆ ਤੇ ਅਸੀਂ ਉੱਥੇ ਛੱਡ ਕੇ ਆ ਜਾਂਦੇ। ਸਿੱਖ ਜਿਹੜੇ ਨੇ ਇਹ ਦਰਿਆ ਦਿਲ ਵੀ ਬਹੁਤ ਨੇ, ਸੋ ਤਗੜੇ ਹੋਵੋ। ਆਪਾਂ ਸਾਡਾ ਪ੍ਰਧਾਨ ਆ, ਇਸ ਪ੍ਰਧਾਨ ਨੂੰ ਬੜੀ ਲੜਾਈ ਲੜਨੀ ਪੈਣੀ ਆ। ਮੇਰੇ ਭਰਾ ਉੱਠਣ ਲੱਗਾ, ਤੁਸੀਂ ਕਿਸ ਧਰਤੀ ਤੇ ਹੋ? ਤੁਸੀਂ ਗੁਰੂ ਗੋਬਿੰਦ ਸਿੰਘ ਦੀ ਧਰਤੀ ਤੇ ਜੇ ਬੈਠੋ, ਬੈਠੋ। ਜਿਹੜਾ ਆਪਣੇ ਗੁਰੂ ਨਾਲ ਪਿਆਰ ਨਹੀਂ ਕਰਦਾ ਉਹ ਕਿਸੇ ਦਾ ਨਹੀਂ ਬਣ ਸਕਦਾ। ਇਹ ਭੰਡਾਂ ਦੀ ਪਾਰਟੀ ਝੂਠ ਬੋਲ ਕੇ ਪਾਵਰ ਚ ਆਈ ਆ, ਕਹਿੰਦੇ ਬਦਲਾਅ ਲਿਆਵਾਂਗੇ। ਕੀ ਕਸੂਰ ਸੀ Partap Bajwa ਦਾ? ਰਾਜਾ ਜੀ, ਅੱਜ ਵੀ ਬੰਬ ਚੱਲ ਰਹੇ ਨੇ, ਅੱਜ ਵੀ ਪੰਜਾਬ 'ਚ ਲੁੱਟਾਂ ਖੋਹਾਂ ਹੋ ਰਹੀਆਂ ਨੇ, ਅੱਜ ਵੀ ਪੰਜਾਬ ਦੇ ਗੈਂਗਸਟਰ ਜਿਹੜੇ ਨੇ ਸ਼ਰਾਬ ਦੇ ਠੇਕੇ ਲੈ ਰਹੇ ਨੇ।
ਮੁੱਖ ਮੰਤਰੀ, ਤੇਰੇ 'ਚ ਜੁਰਤ ਹੈਗੀ ਆ ਤੇ ਕਰਵਾ ਇਨਕੁਆਰੀ, ਅੰਮ੍ਰਿਤਸਰ ਦੇ ਤੇ ਬੱਟਾ ਗੁਰਦਾਸਪੁਰ ਦੇ ਠੇਕੇ ਕਿਸ ਗੈਂਗਸਟਰ ਕੋਲ ਨੇ, ਉਹ ਦੱਸ ਕਿਹੜੇ ਗੈਂਗਸਟਰ ਦਾ ਵਿੱਚ ਹਿੱਸਾ। ਐਵੇਂ ਤੇ ਨਹੀਂ ਮਰੇ ਉੱਥੇ। ਇਹ ਗੈਂਗਸਟਰਾਂ ਨੇ ਕਬਜ਼ਾ ਕੀਤਾ ਪੰਜਾਬ ਤੋਂ, ਕਬਜ਼ਾ ਛਡਾਉਣਾ। ਹਰ ਜਿਹੜਾ ਤੁਹਾਡਾ ਗੋਬਿੰਦਗੜ੍ਹ ਜਾਂ ਖੰਨਾ ਜਾਂ ਹੋਰ ਲੈ ਲਓ, ਇਹ ਕਿਹੜਾ ਪਰਿਵਾਰ ਹੈ ਜਿਹਨੂੰ ਇਹਨਾਂ ਗੈਂਗਸਟਰਾਂ ਨੇ ਨਹੀਂ ਲੁੱਟਿਆ? ਤੇ ਕਿਹੜਾ ਗੈਂਗਸਟਰ ਆ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਮਦਦ ਨਹੀਂ ਕੀਤੀ? ਕੈਪਟਨ ਅਮਰਿੰਦਰ ਸਿੰਘ ਕਹਿੰਦਾ ਕਿ ਮੈਂ ਸਹੁੰ ਖਾਧੀ ਸੀ, ਮੈਂ ਵੀ ਨਾਲ ਖੜਾ ਸੀ ਬਠਿੰਡੇ ਦੇ ਵਿੱਚ, ਕਹਿੰਦਾ ਮੈਂ ਉੱਥੇ ਕਿਹਾ ਸੀ ਮੈਂ ਲੱਕ ਭੰਨ ਦਿਆਂਗਾ। ਯਾਰ ਅਸੀਂ ਤੇ ਮੈਂ ਤੇ ਨਾਰਾ ਲਾਇਆ ਸੀ ਪਿੱਛੇ ਬੋਲੇ ਸੋ ਨਿਹਾਲ ਦਾ, ਮੈਨੂੰ ਪਤਾ ਹੀ ਨਹੀਂ ਸੀ ਕਿ ਉਸ ਪਰਿਵਾਰ ਚੋਂ ਖੜਾ ਹੋ ਕੇ ਜਿੰਨੇ ਗੁਰੂਆਂ ਨੇ ਜਿਹਦੇ ਤੇ ਬਖਸ਼ਿਸ਼ ਕੀਤੀ ਹੋਏ, ਤੇ ਉਹ ਬੰਦਾ ਉੱਠ ਕੇ ਗੁਰੂ ਗਟਕਾ ਗੁਟਕਾ ਸਾਹਿਬ ਹੱਥ 'ਚ ਫੜ ਕੇ ਕਸਮ ਖਾਵੇ ਤੇ ਅੱਜ ਉਹ ਕਹੇ ਕਿ ਮੈਂ ਲੱਕ ਤੋੜ ਦੀ ਗੱਲ ਕੀਤੀ ਸੀ। ਉਹਨੇ ਲੱਕ ਪੰਜਾਬ ਦਾ ਕੈਪਟਨ ਅਮਰਿੰਦਰ ਸਿੰਘ ਨੇ ਤੋੜਿਆ। ਉਹਨੇ ਨਸ਼ਿਆਂ ਦਾ ਲੱਕ ਨਹੀਂ ਤੋੜਿਆ, ਉਹਨੇ ਕਾਂਗਰਸ ਨੂੰ ਪਿੱਠ ਦਿਖਾਈ। ਤੇ ਆਪਣੇ ਤੇ ਗੁਰੂ ਗ੍ਰੰਥ ਸਾਹਿਬ ਦੀ ਸਭ ਤੋਂ ਵੱਡਾ ਜੇ ਕੋਈ ਮਾੜਾ ਕਿਹਾ ਤਾਂ ਅਕਿਰਤ ਕਣ ਕਿਹਾ। ਆ ਸੁਨੀਲ ਜਾਖੜ ਕੀ ਗੱਲ ਕਰੇਗਾ? ਉੱਨੀ ਸੌ ਯਾਦ ਆ ਨਾਭਾ ਸਾਹਿਬ ਨੂੰ ਵੀ, ਉੱਨੀ ਸੌ ਬਹੱਤਰ ਦੇ ਵਿੱਚ, ਚੁਹੱਤਰ ਦੇ ਵਿੱਚ ਸਾਰਿਆਂ ਰਲ ਕੇ ਚੌਧਰੀ ਬਲਰਾਮ ਜਾਖੜ ਨੂੰ ਡਿਪਟੀ ਮਿਨਿਸਟਰ ਇਰੀਗੇਸ਼ਨ ਬਣਵਾਇਆ ਸੀ। ਤੇ ਜਦੋਂ ਸਤੱਤਰ ਚ ਸਾਰੀ ਕਾਂਗਰਸ ਹਾਰ ਗਈ, ਉਸ ਵੇਲੇ ਬਲਰਾਮ ਜਾਖੜ ਨੂੰ ਵਿਰੋਧੀ ਧਿਰ ਦਾ ਨੇਤਾ ਬਣਾਇਆ ਸੀ। ਪਹਿਲੀ ਵਾਰ ਹੋਏਗਾ ਹਿਸਟਰੀ ਦੇ ਵਿੱਚ ਕਿ ਪੰਜਾਬ ਇੱਕ ਪਾਸੇ ਪਿਓ ਬਣਿਆ ਸੀ ਤੇ ਦੂਜੀ ਵਾਰ ਪੁੱਤ ਬਣਿਆ ਸੀ। ਉਹ ਸੁਨੀਲ ਜਾਖੜ, ਜਦੋਂ ਤੂੰ ਕਾਂਗਰਸ ਨੂੰ ਗਲਤ ਬੋਲਦਾ ਤੇ ਮੈਨੂੰ ਸ਼ਰਮ ਆਉਂਦੀ ਆ ਕਿ ਤੈਨੂੰ ਮੈਂ ਗੁਰਦਾਸਪੁਰ ਲੈ ਕੇ ਗਿਆ ਸੀ, ਮੈਂ ਗਿਆ ਸੀ, ਕੈਪਟਨ ਅਮਰਿੰਦਰ ਸਿੰਘ ਨੇ ਨਾ ਕਰ ਦਿੱਤੀ। ਆ ਸੰਦੀਪ ਸੰਧੂ ਗਵਾਹ ਵਾ ਬੈਠਾ। ਉਹ ਜਦੋਂ ਮੈਂ ਕੀਤੀ ਉੱਥੇ ਜਦੋਂ ਗੱਲ ਕੀਤੀ, ਮੈਂ ਕਿਹਾ ਜੇ ਇਲੈਕਸ਼ਨ ਲੜੇਗਾ ਤੇ ਇਹ ਸੁਨੀਲ ਜਾਖੜ ਲੜੇਗਾ, ਨਹੀਂ ਤੇ ਅਸੀਂ ਕਿਸੇ ਨੂੰ ਕੈਂਡੀਡੇਟ ਨਹੀਂ ਮੰਨਦੇ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਸਭ ਤੋਂ ਵੱਧ ਜੇ ਕੋਈ ਜਿੱਤਿਆ ਸੀ ਤੇ ਡੇਰਾ ਬਾਬਾ ਨਾਨਕ ਤੋਂ ਚੁਤਾਲੀ ਹਜ਼ਾਰ ਤੇ ਸੁਨੀਲ ਜਾਖੜ ਜਿੱਤ ਗਿਆ। ਮੈਨੂੰ ਸ਼ਰਮ ਆਉਂਦੀ ਆ ਜਦੋਂ ਸੁਨੀਲ ਜਾਖੜ ਕਾਂਗਰਸ ਨੂੰ ਮਾੜਾ ਕਹਿੰਦਾ। ਮੈਨੂੰ ਸ਼ਰਮ ਆਉਂਦੀ ਆ ਜਦੋਂ ਬਿੱਟੂ ਕਾਂਗਰਸ ਨੂੰ ਮਾੜਾ ਕਹਿੰਦਾ। ਯਾਰ ਕਾਂਗਰਸ ਦਾ ਖਾਧਾ ਹੋਵੇ ਅਸੀਂ ਕਾਂਗਰਸ ਨੂੰ ਗਾਲਾਂ ਕੱਢੀਏ।
ਆਪਣੀ ਕਾਂਗਰਸੀਓ ਨਾ ਬੇਈਮਾਨ ਨੂੰ ਕਰੋ। ਰਾਜਾ ਜੀ, ਤੂੰ ਮੇਰੇ ਤੋਂ ਬਹੁਤ ਛੋਟਾ, ਪਰ ਇੱਕ ਸਾਨੂੰ ਜੁਰਤ ਪੈਦਾ ਕਰਨੀ ਪਏਗੀ ਕਿ ਜਿਹੜਾ ਕਾਂਗਰਸ ਦੇ ਨਾਲ ਨਹੀਂ ਔਰ ਰਾਜੇ ਅਮਰਿੰਦਰ ਦੇ ਨਾਲ ਵੀ ਨਹੀਂ, ਤੇ ਉਹ ਕਿਸੇ ਵਰਕਰ ਦਾ ਵੀ ਨਹੀਂ। ਜਿਹੜਾ ਕਾਂਗਰਸ ਦੇ ਵਿੱਚ ਡਿਸਪਲਿਨ ਚ ਨਹੀਂ ਰਹਿੰਦਾ, ਉਹ ਕਾਂਗਰਸੀਓ ਇੱਕ ਗੱਲ ਨੋਟ ਕਰ ਲਓ, ਕਾਂਗਰਸ ਨੂੰ ਵਰਕਰ ਨਹੀਂ ਹਰਾਉਂਦਾ, ਕਾਂਗਰਸ ਨੂੰ ਜਦੋਂ ਹਰਾਉਂਦੀ ਆ ਤੇ ਕਾਂਗਰਸ ਦੇ ਲੀਡਰ ਉਹਨੂੰ ਹਰਾਉਂਦੇ ਨੇ। ਇਹ ਸੋਹਣ ਕਰਨ ਵਾਲੀ ਨਹੀਂ ਗੱਲ, ਇਹ ਡੰਡਾ ਫੜਨ ਵਾਲੀ ਗੱਲ ਆ। ਜਿਹੜਾ ਲੀਡਰ ਆਉਂਦਾ ਕੋਈ ਬੇਈਮਾਨ ਤੁਹਾਡੇ ਕੋਲ, ਉਹਦੀਆਂ ਦੌੜਾਂ ਲਵਾਓ ਕਿ ਅਸੀਂ ਕਾਂਗਰਸ ਨੂੰ ਲੈ ਕੇ ਆਉਣਾ, ਬੇਈਮਾਨਾ ਅਸੀਂ ਤੈਨੂੰ ਨਹੀਂ ਚਾਹੁੰਦੇ, ਅਸੀਂ ਕਾਂਗਰਸ ਚਾਹੁੰਦੇ ਹਾਂ। ਯਾਰ ਕਾਂਗਰਸ ਪੰਜਾਬ ਚੋਂ ਇਹ ਉਦੋਂ ਕਾਂਗਰਸ ਨਹੀਂ ਹਾਰੀ ਜਦੋਂ ਬੜੇ ਬੜੇ ਲੀਡਰ ਇੱਥੇ ਸੀ, ਤੇ ਹੁਣ ਇਹਦੇ ਕੋਲੋਂ ਜਿਹੜੇ ਬਾਨਵੇਂ ਲਈ ਫਿਰਦਾ, ਇਹਦੇ ਦੋ ਨਹੀਂ ਜੇ ਜਿੱਤਣੇ। ਜਦੋਂ ਆ ਬੈਠੇ ਆ ਸਾਡੇ ਸ਼ੇਰ ਬੈਠੇ ਹੋ ਤੁਸੀਂ, ਸਾਡੀ ਕਹਿ ਤੇ ਦਿੰਦੇ ਅਸੀਂ ਕਿ ਸਾਡੀ ਰੀੜ੍ਹ ਦੀ ਹੱਡੀ ਨੇ, ਰੀੜ੍ਹ ਦੀ ਹੱਡੀ ਨੂੰ ਉਹੋ ਹੀ ਯਾਦ ਰੱਖਦਾ ਜਿਹਦਾ ਪਰਿਵਾਰ, ਜਿਹਦੇ ਵਿੱਚ ਖੂਨ ਆ ਕਾਂਗਰਸ ਦਾ, ਤੇ ਜਿਹੜਾ ਆਣ ਕੇ ਕਾਂਗਰਸ ਨੂੰ ਖਾ ਕੇ ਜਾਂਦਾ ਉਹ ਰੀੜ੍ਹ ਦੀ ਹੱਡੀ ਨੂੰ ਤੋੜ ਕੇ ਚਲਾ ਜਾਂਦਾ। ਸਾਡੇ ਕੋਲੋਂ ਰੀੜ੍ਹ ਦੀ ਹੱਡੀ ਫਿਰ ਸਿੱਧੀ ਨਹੀਂ ਹੁੰਦੀ। ਮੈਨੂੰ ਅੱਜ ਜਦੋਂ ਤੁਸੀਂ ਮਿਲਦੇ ਹੋ ਤੇ ਜਦੋਂ ਕਹਿੰਦੇ ਹੋ ਕਿ ਅਸੀਂ ਵੱਡੇ ਨਾਭਾ ਸਾਹਿਬ ਨਾਲ, ਰੰਧਾਵਾ ਸਾਹਿਬ ਨਾਲ, ਸਰਦਾਰ ਦਰਬਾਰਾ ਸਿੰਘ ਨਾਲ, ਗਿਆਨੀ ਜੈਲ ਸਿੰਘ ਦੇ ਨਾਲ ਗੱਲ ਕੀਤੀ ਆ। ਹੁਣ ਇੱਕ ਉੱਥੇ ਜਾਲੀ ਜਿਹਾ ਸਪੀਕਰ ਵੀ ਬੈਠਾ ਜੀ ਸੀ ਉੱਥੇ ਗਿਆਨੀ ਜੈਲ ਸਿੰਘ ਦਾ, ਕਹਿੰਦਾ ਮੈਂ ਪੋਤਾ ਕੇ ਕੀ ਆ। ਉਹ ਗਿਆਨੀ ਜੈਲ ਸਿੰਘ ਨੇ ਭਗਤ ਸਿੰਘ ਦੀ ਮਾਂ ਨੂੰ ਪੰਜਾਬ ਮਾਤਾ ਬਣਾਇਆ ਸੀ ਕਿ ਤੂੰ ਸਾਰੇ ਪੰਜਾਬ ਦੀ ਮਾਤਾ, ਤੂੰ ਇਕੱਲੇ ਭਗਤ ਸਿੰਘ ਦੀ ਮਾਤਾ ਨਹੀਂ। ਸਾਨੂੰ ਭਰਾਓ ਕਾਂਗਰਸੀਓ ਆਪਣੇ ਜੋ ਜੁਰਤ ਪੈਦਾ ਕਰ ਲੋ, ਕਾਂਗਰਸ ਦੁਬਾਰਾ ਜਿੰਦਾ ਕਰਨੀ ਆ ਤੇ ਉਹ ਨਾਰਥ ਇੰਡੀਆ ਚੋਂ ਪੰਜਾਬ ਨੇ ਜਿੰਦਾ ਕਰਨੀ। ਜੋ ਆਉਣ ਵਾਲੀ ਇਲੈਕਸ਼ਨ ਜਦੋਂ ਆਏਗੀ ਉੱਨੀ ਸੌ ਅੱਸੀ ਦੀ ਯਾਦ ਕਰ ਲੋ, ਉਦੋਂ ਜਿਸ ਵੇਲੇ ਇੰਦਰਾ ਗਾਂਧੀ ਇੱਥੇ ਆਈ ਸੀ ਤੇ ਪੰਜਾਬੀਆਂ ਨੇ ਐਮਰਜੈਂਸੀ ਸਭ ਤੋਂ ਵੱਧ ਜੇ ਕੋਈ ਵਿਰੋਧ ਕੀਤਾ ਸੀ ਐਮਰਜੈਂਸੀ ਦਾ ਤੇ ਉਹ ਪੰਜਾਬੀਆਂ ਨੇ ਕੀਤਾ ਸੀ, ਤੇ ਜੇ ਸਭ ਤੋਂ ਵੱਧ ਕਾਂਗਰਸ ਜਿਤਾ ਕੇ ਭੇਜੀ ਅੱਸੀ ਦੇ ਵਿੱਚ ਤੇ ਉਹ ਪੰਜਾਬੀਆਂ ਨੇ ਜਿਤਾ ਕੇ ਭੇਜੀ। ਹੁਣ ਟਾਈਮ ਆ ਗਿਆ, ਸੰਵਿਧਾਨ ਤਾਂ ਬਚੇਗਾ ਜੇ ਕਾਂਗਰਸ ਬਚੇਗੀ। ਪਾਰਲੀਮੈਂਟ 'ਚ ਬੈਠੇ ਹੁੰਨੇ ਆ, ਡਾਕਟਰ ਅਮਰ ਸਿੰਘ ਹੋਣੀ ਅੱਜ ਨਹੀਂ ਆਏ, ਉਹਨਾਂ ਨੇ ਜਿੰਨਾ ਕੰਮ ਪਾਰਲੀਮੈਂਟ 'ਚੋਂ ਕਰਦੇ ਨੇ, ਜਿੰਨੀ ਵਧੀਆ ਗੱਲ ਕਰਦੇ ਆ, ਤੁਸੀਂ ਕਿਸਮਤ ਵਾਲੇ ਹੋ ਕਿ ਤੁਹਾਨੂੰ ਇੱਕ ਬਹੁਤ ਸ਼ਰੀਫ ਤੇ ਇੱਕ ਸੱਚਾ ਸੁੱਚਾ ਐਮਪੀ ਤੁਹਾਨੂੰ ਮਿਲਿਆ।
ਮੈਂ ਅਸੀਂ ਦੋਵੇਂ ਇਕੱਠੇ ਬੈਠਦੇ ਹਾਂ। ਮੈਂ ਤੇ ਉਹਨਾਂ ਨੂੰ ਕਈ ਵਾਰ ਕਹਿ ਦਿੰਦਾ ਨਾ, ਉੱਥੇ ਨਵੀਂ ਪਾਰਲੀਮੈਂਟ ਬਣ ਗਈ, ਪਤਾ ਨਹੀਂ ਭੁੱਲ ਭੁਲਾਈਆਂ ਜਿਹੀਆਂ ਕੀਆਂ ਕੀ ਬਣਾ ਦਿੱਤੀਆਂ। ਮੈਂ ਕਿਹਾ, ਡਾਕਟਰ ਸਾਹਿਬ, ਤੁਸੀਂ ਤੇ ਮੈਨੂੰ ਉਂਗਲ ਫੜ ਕੇ ਸਾਰੇ ਰਾਹ ਦੱਸ ਦਿੱਤੇ। ਰਾਹ ਹੀ ਨਹੀਂ ਇਕੱਲੇ ਡਾਕਟਰ ਅਮਰ ਸਿੰਘ ਦੱਸਦਾ, ਡਾਕਟਰ ਅਮਰ ਸਿੰਘ ਪੰਜਾਬ ਦੀ ਤਰੱਕੀ, Raja Warring ਨੂੰ ਪੁੱਛੋ, ਸਾਨੂੰ ਇਹ ਵੀ ਦੱਸਦਾ ਕਿ ਬੋਲਣਾ ਕੀ ਆ, ਆਹ ਬੋਲੋ ਤਾਂ ਪੰਜਾਬ ਬਚੂ। ਕਮਲ ਠੀਕ ਆ, ਤੂੰ ਵੀ ਵਧੀਆ ਤਰੀਕੇ ਨਾਲ ਚੱਲਿਆ, ਪਰ ਡਾਕਟਰ ਅਮਰ ਸਿੰਘ ਨੇ ਦੱਸ ਦਿੱਤਾ ਕਿ ਪਾਰਲੀਮੈਂਟ 'ਚ ਬੋਲੀਦਾ ਕਿਵੇਂ। ਯਾਰ, ਐਫ ਸੀ ਆਈ ਦਾ ਚੇਅਰਮੈਨ ਰਿਹਾ ਹੋਵੇ ਤਾਂ ਉਹਦੇ ਤੇ ਉਂਗਲ ਖੜੀ ਨਾ ਹੋਏ, ਤੇ ਅੱਜ ਮਾਰਕੀਟ ਕਮੇਟੀ ਦਾ ਕੋਈ ਬਣ ਜਾਂਦਾ ਤੇ ਉਹਦੇ ਉੱਤੇ ਦਸ ਉਂਗਲਾਂ ਖੜੀਆਂ ਹੁੰਦੀਆਂ। ਆਓ ਤਗੜੇ ਹੋ ਕੇ ਇਸ ਤਰ੍ਹਾਂ ਇਸ ਧਰਤੀ ਤੋਂ ਰਣਦੀਪ ਸਿੰਘ ਜੀ, ਤੁਹਾਨੂੰ ਬਹੁਤ ਪਹਿਲਾਂ ਮਿਨਿਸਟਰ ਬਣਨਾ ਚਾਹੀਦਾ ਸੀ। ਅਫਸੋਸ ਆ ਕਿ ਕਾਂਗਰਸ ਸਾਨੂੰ ਤੇ ਲੈ ਲੈਂਦੇ ਜੇ ਇਸੇ ਚੀਜ਼ ਤੇ, ਇਹ ਤੇ ਕਾਂਗਰਸੀ ਨੇ, ਇਹਨਾਂ ਨੂੰ ਕੀ ਹੋਣਾ? ਇਹਨਾਂ ਨੂੰ ਨਾ ਵੀ ਬਣਾਵਾਂਗੇ ਤੇ ਕਾਂਗਰਸ ਨਹੀਂ ਛੱਡਣਗੇ, ਵਾਕਿਆ ਹੀ ਨਹੀਂ ਛੱਡ ਸਕਦੇ। ਪਰ ਅਸਲੀ ਕਾਂਗਰਸੀਆਂ ਨਾਲ ਬੇਇਨਸਾਫੀ ਵੀ ਹੁੰਦੀ ਆ। ਸਾਡੇ ਆਪਣੇ ਵਰਕਰ ਜਿਹੜੇ ਸਾਡੇ ਨਾਲ ਜੀ ਜਾਨ ਲਾ ਕੇ ਮਰ ਜਾਂਦੇ ਨੇ, ਅਸੀਂ ਵੀ ਕਈ ਵਾਰ ਸੋਚ ਲੈਣੇ ਤੇ ਮੇਰਾ ਤੇ ਜਿੱਦਣ ਅਸਲੀ ਖੂਨ ਨੂੰ ਪਛਾਣ ਲਿਆ, ਕਾਂਗਰਸ ਕਦੀ ਖਤਮ ਨਹੀਂ ਹੋਏਗੀ। ਹੁਣ ਅਸਲੀ ਖੂਨ ਸਾਂਭਣ ਦੀ ਗੱਲ ਆ, ਇਹ ਵੇਖਣਾ ਪਏਗਾ ਕਿ ਡੀਐਨਏ ਦਾ ਕੀ ਆ। ਉਹ ਬੇਈਮਾਨਾਂ ਦਾ ਕੋਈ ਡੀਐਨਏ ਨਹੀਂ ਜੇ ਹੁੰਦਾ। ਵਰਕਰੋ, ਡੀਐਨਏ ਉਹਦਾ ਹੀ ਆ ਜਿਹੜਾ ਕਾਂਗਰਸ ਦੇ ਨਾਲ ਖੜਾ। ਸਾਨੂੰ ਸਤਾਈ ਤੇ ਤੁਸੀਂ ਕਹਿੰਦੇ ਬਹੁਤ ਦੂਰ ਆ, ਮੈਂ ਤੇ ਕਹਿੰਦਾ ਤੁਸੀਂ ਵੇਖਿਓ ਹੋਰ ਦੋਵਾਂ ਮਹੀਨਿਆਂ ਨੂੰ ਇਸ ਸਰਕਾਰ ਦਾ ਜਲੂਸ ਕਿਵੇਂ ਨਿਕਲਦਾ। ਭਗਵੰਤ ਮਾਨ ਜੀ, ਮੁੱਖ ਮੰਤਰੀ ਸਾਹਿਬ, ਕੰਨ ਖੋਲ ਕੇ ਸੁਣ ਲਓ, ਜੇ ਮੰਤਰੀ ਫੜਦੇ ਹੋ, ਕਹਿੰਦੇ ਮੇਰੇ ਮੋਬਾਈਲ 'ਚ ਇਹਦੀ ਆਡੀਓ ਆ, ਤੂੰ ਤੇ ਆਡੀਓ ਕੱਢੀ ਨਹੀਂ, ਸਤਾਈ 'ਚ ਆਡੀਓ ਵੀ ਕੱਢਾਂਗੇ, ਤੇਰੇ ਮੋਬਾਈਲ 'ਚੋਂ ਹੀ ਕੱਢਾਂਗੇ ਜਿਹੜੀ ਤੂੰ ਉਹਦੀ ਕੀਤੀ ਸੀ। ਉੱਠ ਕੇ ਕਹਿ ਦਿੰਦਾ ਤੇਰਾ ਮੈਂ ਤੇਰੇ ਕੋਲ ਕੇਸ ਆ, ਕੱਢ। ਆ ਕੀ ਕੀਤਾ ਵਰਿੰਦਰ ਦਾ, ਜਿਹਨੇ ਸਾਰੇ ਦੇ ਝੂਠੇ ਕੇਸ ਬਣਾਏ। ਡੀਜੀਪੀ ਜਿਹੜਾ ਵਿਜੀਲੈਂਸ ਸੀਗਾ, ਅੱਜ ਵਰਿੰਦਰ ਕਿਤੇ ਲੱਭਦਾ ਨਹੀਂ। ਉਹ, ਉਹ ਪੁਲਿਸ ਵਾਲਿਓ, ਆਫੀਸਰੋ, ਨੋਟ ਕਰ ਲਓ, ਇਹਦੀਆਂ ਗੰਢਾਂ ਦਿੱਤੀਆਂ ਇਹਨਾਂ ਆਫੀਸਰਾਂ ਕੋਲੋਂ ਮੂੰਹਾਂ ਨਾਲ ਨਹੀਂ ਖੁੱਲਣੀਆਂ। ਜੁਰਤ ਰੱਖੋ।
ਯਾਰ, ਅਸੀਂ ਤੇ ਅੰਗਰੇਜ਼ਾਂ ਕੋਲੋਂ ਨਹੀਂ ਡਰੇ। ਉਹ ਕਿੱਥੇ ਜਾ ਕੇ ਮਹਾਰਾਜਾ ਰਣਜੀਤ ਸਿੰਘ ਨੇ ਝੰਡਾ ਚੜਾ ਦਿੱਤਾ ਅਫਗਾਨਿਸਤਾਨ 'ਚ, ਤਰਤਾਲੀ ਸਾਲ ਸਿੱਖ ਰਾਜ ਦਾ ਝੰਡਾ ਚੜਿਆ ਤੇ ਉਹਦੇ ਬਾਅਦ ਕੋਈ ਅਫਗਾਨਿਸਤਾਨ ਵੱਲ ਮੂੰਹ ਨਹੀਂ ਕਰ ਸਕਿਆ ਮਹਾਰਾਜਾ ਰਣਜੀਤ ਸਿੰਘ ਤੋਂ। ਅਸੀਂ ਉਹ ਖੂਨ ਹੈ ਸਾਡੇ 'ਚ, ਉਹ ਅਸੀਂ ਤੇ ਦਿੱਲੀ 'ਚ ਕਬਜ਼ਾ ਕਰ ਲਿਆ ਤੇ ਅਸੀਂ ਉੱਥੇ ਛੱਡ ਕੇ ਆ ਜਾਂਦੇ। ਸਿੱਖ ਜਿਹੜੇ ਨੇ ਇਹ ਦਰਿਆ ਦਿਲ ਵੀ ਬਹੁਤ ਨੇ। ਸੋ ਤਗੜੇ ਹੋਵੋ। ਆਪਾਂ ਸਾਡਾ ਪ੍ਰਧਾਨ ਆ, ਇਸ ਪ੍ਰਧਾਨ ਨੂੰ ਬੜੀ ਲੜਾਈ ਲੜਨੀ ਪੈਣੀ ਹੈ। ਉਹ ਬੰਦਾ ਬੋਲ ਸਕਦਾ ਜਿਹਨੂੰ ਨਾ ਪੁਲਿਸ ਦਾ ਡਰ ਹੋਵੇ ਤੇ ਨਾ ਕਿਸੇ ਸਰਕਾਰ ਦਾ ਡਰ ਹੋਵੇ। ਵਰਕਰੋ, ਜਿਹੜਾ ਲੀਡਰ ਡਰ ਕੇ ਬੋਲੇਗਾ ਉਹ ਕਾਂਗਰਸ ਨੂੰ ਲੈ ਕੇ ਨਹੀਂ ਚੱਲ ਸਕਦਾ, ਤੇ ਜਿਹੜਾ ਕਹੇਗਾ ਕਿ ਹਿੱਕ 'ਚ ਵੱਜੇਗਾ ਉਹ ਲੀਡਰ ਹੁਣ ਪੰਜਾਬ ਨੂੰ ਲੈ ਕੇ ਤੁਰੇਗਾ। ਸੋ ਤੁਹਾਡਾ ਨਾਭਾ ਸਾਹਿਬ ਤੁਸੀਂ ਛੋਟੀ ਥਾਂ 'ਚ ਰੱਖੀ ਵੈਸੇ ਇਹਦੇ, ਮੈਂ ਚੌਦਾਂ ਪੰਦਰਾਂ ਮਿੰਟ ਤੇ ਮੈਂ ਰਸਤੇ 'ਚ ਹੀ ਖਲੋਤਾ ਰਿਹਾ। ਤੇ ਬਘੇਲ ਸਾਹਿਬ, ਇੱਕ ਤੁਹਾਨੂੰ ਮੈਂ ਫੇਰ ਬੇਨਤੀ ਕਰਦਾ, ਮੇਰੇ ਨਾਲ ਮੇਰਾ ਭਰਾ ਸੀਨੀਅਰ ਸੀ, ਮੈਂ ਪਹਿਲਾ ਮੰਤਰੀ ਬਣ ਗਿਆ, ਮੇਰਾ ਭਰਾ ਬਾਅਦ ਚ ਬਣਿਆ। ਇਹ ਠੀਕ ਗੱਲ ਹੈ ਯਾਰ, ਤੂੰ ਮੇਰੇ ਤੋਂ ਸੀਨੀਅਰ ਸੀਗਾ। ਤੇ ਹੁਣ ਕਾਂਗਰਸ ਦਾ ਡੀਐਨਏ ਨਹੀਂ ਭੁੱਲਣਾ ਚਾਹੀਦਾ। ਕਾਂਗਰਸ ਉਹੀ ਬਚਾਉਣਗੇ ਉਹ ਜਿਹੜੇ ਆਏ ਸੀ ਲੁੱਟ ਲੱਟ ਕੇ। ਕਾਂਗਰਸ ਕਿੱਥੇ ਗਿਆ ਮਨਪ੍ਰੀਤ ਬਾਦਲ, ਕਿੱਥੇ ਬਾਕੀ ਗਏ? ਇਹ ਕਾਂਗਰਸ ਦੀ ਪਹਿਚਾਣ ਕਰਨੀ ਪਏਗੀ ਤੇ ਤੁਸੀਂ ਕਰੋਗੇ। ਜਿਹੜੇ ਅੱਗੇ ਸੁਣ ਕੇ ਸਿਰ ਹਿਲਾਈ ਜਾਂਦੇ ਹੋ ਨਾ, ਜਦੋਂ ਤੁਹਾਡੇ 'ਚ ਜੁਰਤ ਆ ਗਈ ਕਿ ਅਸੀਂ ਕਾਂਗਰਸ ਬਚਾਉਣੀ ਹੈ, ਕਾਂਗਰਸ ਉਸ ਦਿਨ ਬਚਣੀ ਹੈ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਨਾਭਾ ਜੀ, ਬਹੁਤ ਮਿਹਰਬਾਨੀ। ਮੈਂ ਹੁਣ ਉਸ ਧਰਤੀ ਤੇ ਖੜਿਆ ਜਿੱਥੇ ਸਿੱਖ ਰਾਜ ਜਿਹਨੇ ਮੁਗਲਾਂ ਦੀਆਂ ਗੋਡੀਆਂ ਲਵਾ ਦਿੱਤੀਆਂ, ਜਿਹਨੇ ਇੱਟ ਨਾਲ ਇੱਟ ਮੁਗਲਾਂ ਦੀ ਖੜਕਾ ਦਿੱਤੀ, ਉੱਥੇ ਖੜਾ ਤੇ ਆਪਾਂ ਜੈਕਾਰਾ ਛੱਡਾਂਗੇ। ਗੁਰੂ ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਬਹੁਤ ਬਹੁਤ ਮਿਹਰਬਾਨੀ।